ਫੜਿਆ ਕੀ ਮਾਮਲਾ ਕਿੱਥੋਂ ਦਾ ਮਾਮਲਾ ਦੀ ਕੀ ਫੜਿਆ ਗਿਆ ਇਹ ਅੱਜ ਸਾਡੇ ਸਪੈਸ਼ਲ ਸੈੱਲ ਅਮਰਸਰ ਦੇ ਹੱਤੀ ਨੂੰ ਬੜੀ ਵੱਡੀ ਜਿਹੜੀ ਸਫਲਤਾ ਮਿਲੀ ਆ ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ ਸਪੈਸ਼ਲ ਸੈੱਲ ਦੇ ਐਸਆਈ ਤਰਸੀਮ ਸਿੰਘ ਨੇ ਪੰਡੂਰੀ ਪਿੰਡ ਦੀ ਹਾਦ ਬੰਦੀ ਤੇ ਜਿਹੜਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਵਿਅਕਤੀ ਜੋ ਸਵਰਾਜ ਸਿੰਘ ਪੁੱਤਰ ਸਰਫਰਾਜ ਇਹ ਤਰਨਤਾਰਨ ਦਾ ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ ਦਾ ਤਰਨਤਾਰਨ ਦਾ ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ ਗੌਰਵ ਪੁੱਤਰ ਮਨਜੀਤ ਨਿਵਾਸੀ ਗੁਰੂਕਾ ਖੂ ਤਰਨਤਾਰਨ ਇਹਨਾਂ ਨੂੰ ਕਾਬੂ ਕਰਕੇ ਇਹ ਇਹਨਾਂ ਪਾਸੋਂ 4 ਪਿਸਤੌਲ ਜਿੰਨਾ ਵਿੱਚ 2 ਗਲੌਕ ਪਿਸਤੌਲ ਨੇ 9mm ਦੇ ਤੇ 2 30 ਬੋਰ ਦੇ ਪਿਸਤੌਲ ਨੇ ਸਮੇਤ 10 ਜੰਦਾ ਰਾਉਂਡ ਨੇ ਜਿਹੜੇ ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ ਤੇ ਇਹਨਾਂ ਕੋਲ ਹੋਰ 3 ਮੋਬਾਈਲ ਫੋਨ ਤੇ ਇੱਕ ਐਕਟਵਾਸ ਜਿਹੜੀ ਆ ਸਕੂਟੀ ਜਿਹੜੀ ਏ ਵੈਪਨ ਇਦਰ ਉਧਰ ਕਰਨ ਲਈ ਵਰਤੇ ਦੇ ਸੀਗੇ ਤੇ ਉਹਦੀ ਜਿਹੜੀ ਰਿਕਵਰੀ ਕੀਤੀ ਆ ਇਸ ਬੰਦੇ ਵਿੱਚ ਜਿਹੜਾ ਥਾਣਾ ਲੂਪੋਕੇ ਇਹਨਾਂ ਚਾਰਾਂ ਦੇ ਖਿਲਾਫ ਜਿਹੜਾ ਵਾ ਮਕਦਮਾ ਦਰਜ ਕਰਕੇ ਤੇ ਉਹਦੀ ਤਫਤੀਸ਼ ਕੀਤੀ ਜਾ ਰਹੀ ਆ ਤੇ ਇਹ ਰਿਮਾਂਡ ਹਾਸਲ ਕਰਕੇ ਜਿਹੜਾ ਹੈਗਾ ਇਹਨਾਂ ਕੋਲੇ ਹੋਰ ਬਰੀਕੀ ਦੇ ਨਾਲ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾਵੇਗੀ ਮੁਦਲੀ ਪੁੱਛ ਕੇ ਇਦੇ ਦੌਰਾਨ ਜਿਹੜੇ ਆ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਫਰਾਂਸ ਵਿੱਚ ਇੱਕ ਗੋਪੀ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਦੱਸਿਆ ਜਾਂਦਾ ਜੋ ਕਿ ਫਰਾਂਸ ਦੇ ਵਿੱਚ ਰਹਿ ਰਿਹਾ ਉਹਦੇ ਜਿਹੜਾ ਵਾ ਇਹ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਇਹਨਾਂ ਨੇ ਹਥਿਆਰ ਪ੍ਰਾਪਤ ਕੀਤੇ ਤੇ ਗਾਂ ਅਗੋਂ ਜਿਹੜੀ ਆ ਇਹਨਾਂ ਨੇ ਕਿਤੇ ਜਿਹੜੀ ਆ ਡਿਲੀਵਰੀ ਦੇਣੀ ਸੀ ਸਰ ਇਹਦੀ ਪ੍ਰੋਫਾਈਲ ਕੀ ਆ ਕੋਈ ਮਾਮਲੇ ਪਹਿਲਾਂ ਦਰਜ ਆ ਕ੍ਰਿਮੀਨਲ ਰਿਕਾਰਡ ਕੀ ਹੈ ਲਗਾ ਜੀ ਆ ਇਹ ਜੇ ਅੱਜ ਹੀ ਹੁਣ ਅਸੀਂ ਇਹ ਜੇ ਮਕਦਮਾ ਅੰਦਰਜ ਕੀਤਾ ਵਾ ਜੀ ਤੇ ਇਹਨਾਂ ਦੇ ਜਿਹੜਾ ਵਾ ਉਹ ਸਾਰਾ ਪਤਾ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਵਾ ਦੱਸਿਆ ਜਾਊਗਾ ਇਹ ਹਥਿਆਰ ਕਿੱਥੋਂ ਲੈ ਕੇ ਆਏ ਜੀ ਹੁਣ ਫਿਰ ਇਹ ਬਾਰਡਰ ਵਾਲੀ ਸਾਈਡ ਤੋਂ ਖੜਿਆ ਤੁਸੀਂ ਹਾਂ ਜੀ ਇਹ ਡਰੋਨ ਰਾਹੀਂ ਇਹਨਾਂ ਨੇ ਪਾਕਿਸਤਾਨ ਤੋਂ ਜਿਹੜੇ ਆ ਉਹ ਹਥਿਆਰ ਮੰਗਾਇਆ